ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਏ ਹਾਂ ਅੱਜ ਇੱਕ ਵਾਰ ਫੇਰ ਨਵੀਂ ਕਹਾਣੀ ਦੇ ਨਾਲ। ਜਿਸ ਤਰ੍ਹਾਂ ਤੁਸੀਂ ਸਾਡੀਆਂ ਸਾਰੀਆਂ ਹੀ ਬਾਕੀ ਕਹਾਣੀਆਂ ਨੂੰ ਪਿਆਰ ਦੇ ਰਹੇ ਹੋ, ਉਮੀਦ ਕਰਦੇ ਹਾਂ ਤੁਸੀਂ ਇਸ ਨੂੰ ਵੀ ਬੇਹੱਦ ਪਸੰਦ ਕਰੋਗੇ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ। ਪਿੰਡ ਦੀ ਹਵੇਲੀ ਵਿੱਚ ਅੱਜ ਸਾਰਾ ਹੀ ਪਿੰਡ ਇਕੱਠਾ ਹੋਇਆ ਸੀ, ਕਿਉਂਕਿ ਉਸ ਘਰ ਦੀ ਮਾਲਕਣ ਸਰਦਾਰਨੀ ਬਲਵੀਰ ਕੌਰ ਅੱਜ ਸੁਬਾਹ ਹੀ ਇਸ ਦੁਨੀਆ ਤੋਂ ਚੱਲ ਵਸੀ। ਰੀਤੀ ਰਿਵਾਜ ਦੇ ਮੁਤਾਬਿਕ ਇਸ ਸਰੀਰ ਦਾ ਅੰਤਿਮ ਸੰਸਕਾਰ ਤਾਂ ਕਰਨਾ ਹੀ ਸੀ। ਸਾਰਾ ਪਿੰਡ ਤਾਂ ਇਕੱਠਾ ਹੋ ਚੁੱਕਿਆ ਸੀ, ਪਰ ਘਰ ਦੇ ਮੈਂਬਰ ਪਤਾ ਨਹੀਂ ਕਿਸ ਮੁੱਦੇ ਨੂੰ ਲੈ ਕੇ ਬੈਠੇ ਹੋਏ ਸਨ। ਬਹੁਤ ਹੀ ਵੱਡਾ ਪਰਿਵਾਰ ਸੀ ਸਰਦਾਰਨੀ ਬਲਵੀਰ ਕੌਰ ਦਾ। ਦੋ ਮੁੰਡੇ, ਦੋ ਨੂੰਹਾਂ, ਵੱਡਾ ਮੁੰਡਾ ਗੁਰਬਖਸ਼ ਸਿੰਘ ਅਤੇ ਪਤਨੀ ਜਸਵੀਰ ਕੌਰ ਅਤੇ ਛੋਟਾ ਮੁੰਡਾ ਜੋਗਿੰਦਰ ਸਿੰਘ ਤੇ ਸੁਰਜੀਤ ਕੌਰ ਅਤੇ ਇੱਕ ਕੁੜੀ ਤੇ ਜਵਾਈ ਵੀ ਸਨ, ਚਰਨਜੀਤ ਕੌਰ ਅਤੇ ਮਹਿੰਦਰ ਸਿੰਘ, ਪੋਤਾ-ਪੋਤੀ ਤੇ ਦੋਹਤਾ-ਦੋਹਤੀ। ਇੱਕ ਘੰਟਾ ਤਾਂ ਪਹਿਲਾਂ ਕਹਿ ਰਹੇ ਸੀ ਕਿ ਕੁੜੀ ਅਤੇ ਜਵਾਈ ਨੇ ਆਉਣਾ ਹੈ, ਇਸ ਲਈ ਇੰਤਜ਼ਾਰ ਕਰ ਰਹੇ ਹਾਂ, ਪਰ ਹੁਣ ਤਾਂ ਕੁੜੀ ਨੂੰ ਆਇਆਂ ਵੀ ਇੱਕ ਘੰਟਾ ਹੋ ਚੁੱਕਿਆ ਸੀ। ਹੁਣ ਕਿਸ ਦਾ ਇੰਤਜ਼ਾਰ ਸੀ? ਸਾਰੇ ਪਿੰਡ ਵਾਲੇ ਆਪਸ ਵਿੱਚ ਇਹੀ ਗੱਲਬਾਤ ਕਰ ਰਹੇ ਸਨ। ਹੁਣ ਅੰਤਿਮ ਸੰਸਕਾਰ ਹੋਣ ਵਿੱਚ ਸਮਾਂ ਕਿਉਂ ਲੱਗ ਰਿਹਾ ਸੀ ਅਤੇ ਪਰਿਵਾਰ ਦੇ ਸਾਰੇ ਜੀਅ ਅੰਦਰ ਬੇਬੇ ਜੀ ਦੇ ਕਮਰੇ ਵਿੱਚ ਬੈਠੇ ਕੀ ਕਰ ਰਹੇ ਸਨ? ਫਿਰ ਪਿੰਡ ਦੇ ਕੁਝ ਸਿਆਣੇ ਬੰਦਿਆਂ ਨੇ ਆ ਕੇ ਸਰਦਾਰਨੀ ਬਲਵੀਰ ਕੌਰ ਦੇ ਦਿਓਰ ਸਰਵਣ ਸਿੰਘ ਨੂੰ ਪੁੱਛਿਆ ਕਿ ਭਾਈ ਸਾਹਿਬ, ਅੰਤਿਮ ਸੰਸਕਾਰ ਵਿੱਚ ਹੋਰ ਕਿੰਨਾ ਸਮਾਂ ਲੱਗੂਗਾ? ਹੁਣ ਤਾਂ ਸਾਰਾ ਪਰਿਵਾਰ ਵੀ ਆ ਚੁੱਕਿਆ ਹੈ। ਹੁਣ ਸਰਵਣ ਸਿੰਘ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹਨਾਂ ਨੂੰ ਕੀ ਜਵਾਬ ਦੇਵੇ, ਕਿਉਂਕਿ ਉਸ ਨੂੰ ਖੁਦ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ ਕਿ ਅੰਦਰ ਕੀ ਹੋ ਰਿਹਾ ਹੈ। ਉਸ ਨੇ ਕਿਹਾ, ਤੁਸੀਂ ਰੁਕੋ, ਮੈਂ ਹੁਣੇ ਅੰਦਰ ਜਾ ਕੇ ਗੁਰਬਖਸ਼ ਨੂੰ ਪੁੱਛਦਾ ਹਾਂ। ਇਹ ਕਹਿੰਦੇ ਹੋਏ ਸਰਵਣ ਸਿੰਘ ਆਪਣੇ ਹੱਥ ਵਿੱਚ ਸੋਟੀ ਫੜੀ ਅਤੇ ਹੌਲੀ-ਹੌਲੀ ਅੰਦਰ ਗਏ। ਉਸ ਨੇ ਦੇਖਿਆ ਕਿ ਪੋਤਾ-ਪੋਤੀ ਤਾਂ ਬਾਹਰ ਬਰਾਂਡਿਆਂ ਵਿੱਚ ਬੈਠੇ ਹੋਏ ਸੀ। ਦੋਵੇਂ ਮੁੰਡੇ, ਨੂੰਹਾਂ, ਕੁੜੀ ਅਤੇ ਜਵਾਈ ਕਮਰੇ ਵਿੱਚ ਸਨ। ਸਰਵਣ ਸਿੰਘ ਨੇ ਪੋਤੇ ਨੂੰ ਪੁੱਛਿਆ ਕਿ ਤੇਰੇ ਪਾਪਾ ਕਿੱਥੇ ਹਨ? ਤਾਂ ਉਸਨੇ ਸਰਦਾਰਨੀ ਬਲਵੀਰ ਕੌਰ ਦੇ ਕਮਰੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਪਾਪਾ ਜੀ ਅਤੇ ਉਹ ਸਾਰੇ ਅੰਦਰ ਹਨ। ਫਿਰ ਸਰਵਣ ਸਿੰਘ ਜੀ ਹੌਲੀ-ਹੌਲੀ ਆਪਣੀ ਲਾਠੀ ਦੇ ਸਹਾਰੇ ਕਮਰੇ ਵੱਲ ਗਏ ਤਾਂ ਦੇਖਿਆ ਕਿ ਕਮਰੇ ਦਾ ਦਰਵਾਜ਼ਾ ਅੰਦਰੋਂ ਹੀ ਬੰਦ ਸੀ ਅਤੇ ਅੰਦਰੋਂ ਕੁਝ ਆਵਾਜ਼ਾਂ ਆ ਰਹੀਆਂ ਸਨ। ਉਸਨੇ ਦਰਵਾਜ਼ੇ ਦੀ ਕੁੰਡੀ ਨੂੰ ਖੜਕਾਇਆ ਤਾਂ ਅੰਦਰੋਂ ਆਵਾਜ਼ ਆਈ, ਕੌਣ ਹੈ? ਬਾਹਰ ਪਿੰਡ ਦੇ ਲੋਕ ਇੰਤਜ਼ਾਰ ਕਰ ਰਹੇ ਹਨ ਕਿ ਆਖਿਰ ਅੰਤਿਮ ਸੰਸਕਾਰ ਲਈ ਹੋਰ ਕਿੰਨਾ ਸਮਾਂ ਲੱਗੇਗਾ। ਬਸ ਚਾਚਾ ਜੀ, ਹੁਣੇ ਆਉਂਦੇ ਹਾਂ। ਓਏ, ਇਹ ਤਾਂ ਦੱਸੋ, ਪਰ ਹੋਇਆ ਕੀ ਹੈ? ਕੀ ਪਤਾ ਗੱਲ ਦਾ ਹੱਲ ਹੀ ਨਿਕਲ ਆਵੇ। ਕੁਝ ਦੇਰ ਲਈ ਉੱਥੇ ਬਿਲਕੁਲ ਹੀ ਸਨਾਟਾ ਛਾ ਗਿਆ। ਫਿਰ ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਦਰਵਾਜ਼ਾ ਉਹਨਾਂ ਦੇ ਵੱਡੇ ਬੇਟੇ ਗੁਰਬਖਸ਼ ਨੇ ਹੀ ਖੋਲ੍ਹਿਆ। ਗੁਰਬਖਸ਼ ਨੂੰ ਦੇਖਦੇ ਹੀ ਉਸਦੇ ਚਾਚੇ ਸਰਵਣ ਸਿੰਘ ਨੇ ਕਿਹਾ, ਬੇਟਾ, ਜੋ ਵੀ ਮਸਲਾ ਹੈ ਬਾਅਦ ਵਿੱਚ ਸੁਲਝਾ ਲੈਣਾ, ਪਹਿਲਾਂ ਅੰਤਿਮ ਸੰਸਕਾਰ ਕਰੋ। ਇਸ ਤਰ੍ਹਾਂ ਮੁਰਦੇ ਨੂੰ ਘਰ ਵਿੱਚ ਰੱਖਣਾ ਸਹੀ ਨਹੀਂ ਹੁੰਦਾ।
ਠੀਕ ਹੈ ਚਾਚਾ ਜੀ, ਚਲੋ ਪਹਿਲਾਂ ਇਸ ਕੰਮ ਨੂੰ ਹੀ ਨਿਪਟਾਉਂਦੇ ਹਾਂ, ਗੁਰਬਖਸ਼ ਨੇ ਬੇਸ਼ਰਮੀ ਨਾਲ ਕਿਹਾ। ਸਰਵਣ ਸਿੰਘ ਗੁਰਬਖਸ਼ ਦੇ ਇੰਨਾ ਕਹਿੰਦੇ ਹੋਏ ਹੀ ਆਪਣੀ ਲਾਠੀ ਲੈ ਕੇ ਹੌਲੀ-ਹੌਲੀ ਤੁਰਦਾ ਹੋਇਆ ਬਾਹਰ ਆ ਗਿਆ। ਪਰ ਸਰਵਣ ਸਿੰਘ ਬਜ਼ੁਰਗ ਸੀ, ਇਸ ਲਈ ਉਹ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ ਕਿ ਮੁੱਦਾ ਕੀ ਹੈ, ਪਰ ਉਹ ਚੁੱਪ ਰਿਹਾ। ਆਖਿਰਕਾਰ ਇੱਕ ਘੰਟੇ ਬਾਅਦ ਜਾ ਕੇ ਸਰਦਾਰਨੀ ਬਲਵੀਰ ਕੌਰ ਦਾ ਅੰਤਿਮ ਸੰਸਕਾਰ ਕੀਤਾ। ਅੰਤਿਮ ਸੰਸਕਾਰ ਦੇ ਦੌਰਾਨ ਲੋਕਾਂ ਨੇ ਇਸ ਗੱਲ ਨੂੰ ਨੋਟਿਸ ਕੀਤਾ ਕਿ ਉਹਨਾਂ ਦੇ ਪੁੱਤਾਂ, ਨੂੰਹਾਂ ਅਤੇ ਧੀ ਦੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਨਹੀਂ ਸੀ, ਬਲਕਿ ਇੱਕ ਦੂਜੇ ਵੱਲ ਦੇਖ ਕੇ ਗੁੱਸਾ ਕਰ ਰਹੇ ਸੀ। ਕੁਝ ਤਾਂ ਉਸ ਕਮਰੇ ਵਿੱਚ ਜ਼ਰੂਰ ਹੋਇਆ ਸੀ, ਸਾਰੇ ਮਨ ਹੀ ਮਨ ਇਹ ਸੋਚ ਰਹੇ ਸਨ। ਖੈਰ, ਅੰਤਿਮ ਸੰਸਕਾਰ ਹੋਣ ਤੋਂ ਬਾਅਦ ਸਾਰੇ ਲੋਕ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਅਜੇ ਅੰਤਿਮ ਸੰਸਕਾਰ ਹੋਏ ਨੂੰ ਕੁਝ ਘੰਟੇ ਹੀ ਬੀਤੇ ਸਨ ਕਿ ਹਵੇਲੀ ਵਿੱਚੋਂ ਜ਼ੋਰ-ਜ਼ੋਰ ਨਾਲ ਲੜਨ ਦੀਆਂ ਆਵਾਜ਼ਾਂ ਆਉਣ ਲੱਗੀਆਂ। ਫਿਰ ਤੋਂ ਪਿੰਡ ਦੇ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਘਰ ਵਿੱਚ ਦੋਵੇਂ ਪੁੱਤ, ਨੂੰਹਾਂ, ਧੀ ਅਤੇ ਜਵਾਈ ਸਾਰੇ ਆਪਸ ਵਿੱਚ ਲੜ ਰਹੇ ਸਨ। ਅੰਦਰ ਉਹ ਸਾਰੇ ਲੜਨ ਵਿੱਚ ਮਗਨ ਸਨ, ਬਾਹਰ ਪਿੰਡ ਵਾਲੇ ਲੋਕ ਖੜ੍ਹੇ ਥੂ-ਥੂ ਕਰ ਰਹੇ ਸਨ। ਪਿੰਡ ਵਾਲੇ ਲੋਕ ਕਹਿਣ ਲੱਗੇ, ਦੇਖੋ ਤਾਂ ਸਹੀ, ਮਾਂ ਨੂੰ ਮਰੇ ਹਜੇ ਕੁਝ ਘੰਟੇ ਵੀ ਨਹੀਂ ਹੋਏ ਤੇ ਆਪਸ ਵਿੱਚ ਕਿਵੇਂ ਲੜ ਰਹੇ ਹਨ। ਜਿੰਨੇ ਮੂੰਹ ਸਨ, ਓਨੀਆਂ ਹੀ ਗੱਲਾਂ ਹੋ ਰਹੀਆਂ ਸਨ। ਪਿੰਡ ਦੇ ਕੁਝ ਸਿਆਣੇ ਬੰਦਿਆਂ ਨੇ ਉਹਨਾਂ ਦਾ ਝਗੜਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਸਭ ਬੇਕਾਰ, ਉਹ ਕਿਸੇ ਦੀ ਵੀ ਨਹੀਂ ਸੁਣ ਰਹੇ ਸੀ। ਆਖਿਰਕਾਰ ਉਹਨਾਂ ਦੇ ਚਾਚਾ ਜੀ ਸਰਵਣ ਸਿੰਘ ਨੂੰ ਆਉਣਾ ਪਿਆ ਅਤੇ ਉਸਨੇ ਪੁੱਛਿਆ, ਕਿਉਂ ਲੜ ਰਹੇ ਹੋ ਤੁਸੀਂ ਸਾਰੇ? ਸ਼ਰਮ ਨਹੀਂ ਆਉਂਦੀ ਤੁਹਾਨੂੰ? ਭਰਜਾਈ ਨੂੰ ਮਰੀ ਅਜੇ ਕੁਝ ਘੰਟੇ ਹੀ ਹੋਏ ਹਨ ਅਤੇ ਤੁਸੀਂ ਸਾਰੇ ਏਦਾਂ ਲੜ ਰਹੇ ਹੋ। ਚਾਚਾ ਜੀ, ਇਹਨਾਂ ਨੇ ਸਾਨੂੰ ਧੋਖਾ ਦਿੱਤਾ ਹੈ, ਕੁਲਦੀਪ ਫੁੰਕਾਰਦੀ ਹੋਈ ਬੋਲੀ। ਤੂੰ ਵੀ ਤਾਂ ਇੱਧਰ ਆਉਂਦੀ ਜਾਂਦੀ ਰਹਿੰਦੀ ਸੀ ਇਸ ਘਰ ਵਿੱਚ, ਅਤੇ ਇਸ ਵਾਰੀ ਤਾਂ ਤੂੰ ਇਸ ਘਰ ਵਿੱਚ ਵਾਰ-ਵਾਰ ਆ ਰਹੀ ਸੀ। ਕੀ ਪਤਾ ਤੂੰ ਹੀ ਚੋਰੀ ਕੀਤੀ ਹੋਵੇ, ਬਲਵੀਰ ਕੌਰ ਦਾ ਛੋਟਾ ਮੁੰਡਾ ਜੋਗਿੰਦਰ ਬੋਲਿਆ। ਇਸ ਤਰ੍ਹਾਂ ਉਹ ਇੱਕ ਦੂਜੇ ਨਾਲ ਕਾਫ਼ੀ ਬਹਿਸਬਾਜ਼ੀ ਕਰ ਰਹੇ ਸਨ। ਏਦਾਂ ਉਹਨਾਂ ਨੂੰ ਲੜਦਿਆਂ ਦੇਖ ਉਹਨਾਂ ਦੇ ਚਾਚੇ ਸਰਵਣ ਸਿੰਘ ਨੇ ਕਿਹਾ, ਤੁਸੀਂ ਕੀ ਲੱਭ ਰਹੇ ਹੋ? ਜੋ ਤੁਸੀਂ ਲੱਭ ਰਹੇ ਹੋ, ਉਹ ਤਾਂ ਇਸ ਘਰ ਵਿੱਚ ਕਦੇ ਸੀ ਹੀ ਨਹੀਂ। ਤੁਹਾਡੇ ਪਿਤਾ ਦੇ ਮਰਨ ਤੋਂ ਪਹਿਲਾਂ ਹੀ ਉਹ ਇਸ ਘਰ ਵਿੱਚੋਂ ਜਾ ਚੁੱਕਿਆ ਸੀ। ਚਾਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਰੇ ਹੈਰਾਨੀ ਨਾਲ ਉਸ ਦੇ ਮੂੰਹ ਵੱਲ ਵੇਖਣ ਲੱਗੇ। ਤੁਸੀਂ ਸਾਰਿਆਂ ਨੇ ਸੁਬ੍ਹਾ ਤੋਂ ਆਪਣੀ ਮਾਂ ਦਾ ਕਮਰਾ ਫਰੋਲ ਕੇ ਰੱਖ ਦਿੱਤਾ ਹੈ। ਉੱਥੋਂ ਤੁਹਾਨੂੰ ਨਹੀਂ ਮਿਲਿਆ ਨਾ ਤੁਹਾਡੀ ਮਾਂ ਦੇ ਕੰਗਣਾਂ ਦਾ ਜੋੜਾ? ਸਰਵਣ ਸਿੰਘ ਦੇ ਮੂੰਹੋਂ ਸੋਨੇ ਦੇ ਕੰਗਣਾਂ ਦਾ ਨਾਮ ਸੁਣਦੇ ਹੀ ਸਾਰਿਆਂ ਦਾ ਮੂੰਹ ਖੁੱਲ੍ਹਾ ਰਹਿ ਗਿਆ। ਸਾਰੇ ਸੋਚੀਂ ਪੈ ਗਏ ਕਿ ਆਖਰ ਚਾਚਾ ਜੀ ਨੂੰ ਕਿਵੇਂ ਪਤਾ ਲੱਗਿਆ ਕਿ ਘਰ ਵਿੱਚ ਕੰਗਣ ਨਹੀਂ ਹਨ। ਅੱਜ ਦੇ ਸਮੇਂ ਵਿੱਚ ਉਹਨਾਂ ਕੰਗਣਾਂ ਦੀ ਕੀਮਤ ਲੱਖਾਂ ਦੀ ਹੈ। ਹੁਣ ਜੋ ਇਸ ਘਰ ਵਿੱਚ ਹੈ ਹੀ ਨਹੀਂ, ਤੁਸੀਂ ਉਸ ਨੂੰ ਕਿਉਂ ਲੱਭ ਰਹੇ ਹੋ? ਇਹ ਕਹਿੰਦੇ ਹੋਏ ਉਹਨਾਂ ਦੇ ਚਾਚਾ ਜੀ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਉਹਨਾਂ ਨੂੰ ਇੰਨੇ ਜ਼ੋਰ ਦੀ ਹੱਸਦੇ ਦੇਖ ਸਾਰੇ ਹੈਰਾਨ ਰਹਿ ਗਏ ਤੇ ਵੱਡੇ ਬੇਟੇ ਗੁਰਬਖਸ਼ ਨੇ ਆਖਿਆ, ਚਾਚਾ ਜੀ, ਤੁਹਾਨੂੰ ਕਿਵੇਂ ਪਤਾ ਹੈ ਕਿ ਅਸੀਂ ਉਹ ਕੰਗਣ? ਜ਼ਰੂਰ ਕੋਈ ਗੱਲ ਹੈ ਜੋ ਤੁਹਾਨੂੰ ਪਤਾ ਹੈ, ਸੱਚ-ਸੱਚ ਦੱਸੋ। ਜੇਕਰ ਤੁਹਾਡੇ ਵਰਗੀ ਨਿਕੰਮੀ ਔਲਾਦ ਹੋਵੇ ਤਾਂ ਮਾਂ-ਪਿਓ ਨੂੰ ਥੋੜ੍ਹਾ ਬਹੁਤ ਝੂਠ ਤਾਂ ਬੋਲਣਾ ਹੀ ਪੈਂਦਾ ਹੈ।
ਤੁਸੀਂ ਕੁਝ ਕਮਾਉਂਦੇ ਤਾਂ ਨਹੀਂ ਸੀ, ਬਸ ਤੁਸੀਂ ਸ਼ੁਰੂ ਤੋਂ ਆਪਣੇ ਮਾਤਾ-ਪਿਤਾ ਨੂੰ ਲੁੱਟਿਆ ਹੀ ਹੈ। ਪਹਿਲਾਂ ਤਾਂ ਤੁਸੀਂ ਵਿਹਲੇ ਬੈਠੇ ਰੋਟੀਆਂ ਖਾਂਦੇ ਸੀ ਘਰੇ ਅਤੇ ਬਾਅਦ ਵਿੱਚ ਤੁਹਾਨੂੰ ਅਚਾਨਕ ਹੀ ਵਪਾਰ ਕਰਨ ਦਾ ਸ਼ੌਂਕ ਜਾਗਿਆ। ਯਾਦ ਹੈ ਜਦੋਂ ਤੁਸੀਂ ਦੋਵੇਂ ਭਰਾ ਅਤੇ ਜਵਾਈ ਇਕੱਠੇ ਰਲ ਕੇ ਵਪਾਰ ਸ਼ੁਰੂ ਕਰਨਾ ਚਾਹੁੰਦੇ ਸੀ, ਉਦੋਂ ਤੁਹਾਡੇ ਪਿਤਾ ਜੀ ਨੂੰ ਇਹ ਹਵੇਲੀ ਗਹਿਣੇ ਰੱਖਣੀ ਪਈ ਸੀ ਤੁਹਾਡੇ ਵਪਾਰ ਦੇ ਲਈ। ਪਰ ਬਾਅਦ 'ਚ ਕੀ ਹੋਇਆ ਕਿ ਤੁਸੀਂ ਕਿੰਨੀ ਆਸਾਨੀ ਨਾਲ ਮੁੱਕਰ ਗਏ ਸੀ ਸਾਰਾ ਕਰਜ਼ਾ ਦੇਣ ਤੋਂ ਅਤੇ ਇਸ ਗੱਲ ਦਾ ਤੁਹਾਡੇ ਪਿਤਾ ਜੀ ਨੂੰ ਬਹੁਤ ਸਦਮਾ ਲੱਗਿਆ ਸੀ। ਆਖਿਰ ਉਹ ਬਿਲਕੁਲ ਮਰਨ ਕਿਨਾਰੇ ਆ ਗਏ। ਪਰ ਮਰਨ ਤੋਂ ਪਹਿਲਾਂ ਉਸਨੇ ਜਿਸ ਦੇ ਕੋਲ ਇਹ ਹਵੇਲੀ ਗਹਿਣੇ ਰੱਖੀ ਸੀ, ਉਸਨੇ ਇਹ ਸੋਨੇ ਦੇ ਕੰਗਣਾਂ ਦਾ ਜੋੜਾ ਵੀ ਇਹ ਕਹਿ ਕੇ ਉਸੇ ਕੋਲ ਗਹਿਣੇ ਰੱਖ ਦਿੱਤਾ ਕਿ ਜਦੋਂ ਤੱਕ ਬਲਵੀਰ ਕੌਰ ਜਿਉਂਦੀ ਹੈ ਇਸ ਹਵੇਲੀ ਵਿੱਚ ਰਵੇਗੀ ਅਤੇ ਜਦੋਂ ਮਰ ਜਾਵੇਗੀ ਤਾਂ ਇਹ ਹਵੇਲੀ ਤੁਹਾਡੀ ਹੈ। ਅਤੇ ਦੂਜੀ ਗੱਲ, ਭਾਬੀ ਜੀ ਨੇ ਇਹ ਸਭ ਤੁਹਾਨੂੰ ਦੱਸਣ ਤੋਂ ਇਸ ਲਈ ਮਨ੍ਹਾ ਕੀਤਾ ਸੀ ਤਾਂ ਜੋ ਇਹਨਾਂ ਕੰਗਣਾਂ ਦੇ ਲਾਲਚ ਵਿੱਚ ਹੀ ਸਹੀ, ਪਰ ਤੁਸੀਂ ਉਹਨਾਂ ਦੀ ਸੇਵਾ ਤਾਂ ਕਰੋਗੇ। ਆਪਣੇ ਮਾਤਾ-ਪਿਤਾ ਨੂੰ ਪੈਸਿਆਂ ਵਾਲੀ ਮਸ਼ੀਨ ਸਮਝਦੇ ਸੀ ਤੁਸੀਂ। ਤੁਹਾਡੇ ਮਾਤਾ-ਪਿਤਾ ਨੇ ਸਾਰੀ ਜ਼ਿੰਦਗੀ ਇਸੇ ਉਮੀਦ ਵਿੱਚ ਕੱਢ ਦਿੱਤੀ ਕਿ ਕਦੇ ਤਾਂ ਉਹ ਸਮਾਂ ਆਵੇਗਾ ਜਦੋਂ ਉਹਨਾਂ ਦੇ ਬੱਚੇ ਉਹਨਾਂ ਦੀ ਕਦਰ ਕਰਨਗੇ, ਪਰ ਅਫਸੋਸ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਪਿਤਾ ਜੀ ਨੇ ਇੰਨਾ ਵੱਡਾ ਧੋਖਾ ਕੀਤਾ ਸਾਡੇ ਨਾਲ। ਤਿੰਨੇ ਭੈਣ ਭਰਾ ਇਕੱਠੇ ਹੀ ਬੋਲੇ। ਧੋਖੇਬਾਜ਼ਾਂ ਨਾਲ ਧੋਖਾ ਕਰਨਾ ਗਲਤ ਨਹੀਂ ਹੁੰਦਾ। ਇਹਨਾਂ ਕੰਗਣਾਂ ਦੇ ਚੱਕਰ ਵਿੱਚ ਹੀ ਤੁਸੀਂ ਆਪਣੀ ਮਾਂ ਦੀ ਸੇਵਾ ਕੀਤੀ ਅਤੇ ਤੁਹਾਡੇ ਪਿਤਾ ਤਾਂ ਮਰਨ ਤੋਂ ਪਹਿਲਾਂ ਆਪਣੀ ਪਤਨੀ ਦਾ ਆਤਮ ਸਨਮਾਨ ਜਿੰਦਾ ਰੱਖ ਕੇ ਗਏ ਸੀ, ਨਹੀਂ ਤਾਂ ਉਹ ਵਿਚਾਰੀ ਸੜਕ ਤੇ ਆ ਜਾਂਦੀ। ਹੁਣ ਤੁਸੀਂ ਕੁਝ ਦਿਨਾਂ ਵਿੱਚ ਹੀ ਹਵੇਲੀ ਨੂੰ ਖਾਲੀ ਕਰ ਦੇਵੋ ਤਾਂ ਜੋ ਉਸ ਦਾ ਅਸਲੀ ਮਾਲਕ ਆ ਕੇ ਉਸ ਉੱਪਰ ਆਪਣਾ ਮਾਲਕਾਨਾ ਹੱਕ ਜਮਾ ਸਕੇ। ਕਿਸੇ ਦਾ ਵੀ ਕੁਝ ਨਾ ਬਣਿਆ। ਆਖਿਰ ਉਹ ਆਪਣੇ ਮਾਤਾ-ਪਿਤਾ ਨਾਲ ਕੀਤੇ ਹੋਏ ਧੋਖੇ ਦਾ ਫਲ ਭੁਗਤ ਰਹੇ ਸੀ। ਫਿਰ ਉਹ ਕੁਝ ਦਿਨਾਂ ਬਾਅਦ ਹਵੇਲੀ ਨੂੰ ਖਾਲੀ ਕਰਕੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਵਸ ਗਏ। ਸਾਡੇ ਮਾਤਾ-ਪਿਤਾ ਸਾਨੂੰ ਪਿਆਰ ਕਰਦੇ ਹਨ, ਇਸ ਲਈ ਹੀ ਉਹ ਸਾਡੇ ਲਈ ਸਭ ਕੁਝ ਕਰਦੇ ਹਨ, ਪਰ ਉਹਨਾਂ ਨੂੰ ਪੈਸਿਆਂ ਦੀ ਟਕਸਾਲ ਸਮਝ ਕੇ ਉਹਨਾਂ ਦਾ ਇਸਤੇਮਾਲ ਕਰਨਾ ਗਲਤ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਕਹਾਣੀ ਦੇਖਣ ਲਈ ਧੰਨਵਾਦ ਜੀ। ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।